ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਘੁਡਾਣੀ ਕਲਾਂ, ਜੋ ਕਿ ਖੰਨੇ ਦੇ ਲਵੇ ਆ ਜੀ, ਰਾੜਾ ਸਾਹਿਬ ਦੇ ਕੋਲ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਦਮਦਮਾ ਸਾਹਿਬ, ਜੋ ਕਿ ਇਸ ਪਿੰਡ ਦੇ ਵਿੱਚ ਕਾਫੀ ਗੁਰੂ ਘਰ ਨੇ, ਤੁਹਾਨੂੰ ਉਹਨਾਂ ਦੇ ਦਰਸ਼ਨ ਵੀ ਕਰਵਾਵਾਂਗੇ। ਤਿੰਨ ਚਾਰ ਗੁਰੂ ਘਰ ਨੇ ਇੱਥੇ, ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਵਾਉਂਦੇ ਆਂਗੇ। ਤੇ ਇਸ ਸਥਾਨ ਦੇ ਉੱਤੇ ਵੀ ਗੁਰੂ ਜੀ ਬੈਠੇ ਸੀਗੇ, ਆਏ ਸੀਗੇ। ਉਹਨਾਂ ਨੇ ਇੱਥੇ ਇੱਕ ਉੱਚੀ ਜਗ੍ਹਾ ਦੇਖ ਕੇ ਨਾ ਆਪਣਾ ਕਮਰ ਕੱਸਾ ਤਾਰ ਕੇ ਵਿਸ਼ਰਾਮ ਕੀਤਾ ਸੀਗਾ। ਤੇ ਉੱਥੇ ਜਿਹੜਾ ਇੱਥੇ ਕੋਈ ਸਾਧੂ ਰਹਿੰਦਾ ਸੀਗਾ ਤੇ ਉਹਨਾਂ ਨਾਲ ਬਚਨ ਵਿਲਾਸ ਕੀਤਾ ਸੀਗਾ, ਉਹਨਾਂ ਨੂੰ 84 ਦੀ ਜੂਨ ਤੋਂ ਮੁਕਤ ਕੀਤਾ ਸੀਗਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀਗਾ, ਪਹਿਲਾਂ ਜੋ ਤੇਰੀ ਦਰਗਾਹ ਦੇ ਉੱਤੇ ਆਊਗਾ, ਪਹਿਲਾਂ ਜੋ ਤੇਰੀ ਜਗ੍ਹਾ ਦੇ ਉੱਤੇ ਮੱਥਾ ਟੇਕੂਗਾ, ਉਦੋਂ ਬਾਅਦ ਸਾਡੇ ਕੋਲੇ ਆਊਗਾ, ਅਸੀਂ ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਵੀ ਕਰਾਂਗੇ। ਤੇ ਆਜੋ ਹੁਣ ਆਪਾਂ ਕਰਦੇ ਆਂਗੇ ਵੀਡੀਓ ਸ਼ੁਰੂ, ਜ਼ਿਆਦਾ ਦੇਰ ਨਹੀਂ ਕਰਦੇ। ਤੇ ਚਲੋ ਚੱਲੀਏ, ਤੁਹਾਨੂੰ ਵੀ ਕਰਵਾਉਂਦੇ ਆਂਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਤੇ ਚਲੋ ਆਜੋ ਜੀ, ਆਪਾਂ ਹੁਣ ਚੱਲਦੇ ਆਂਗੇ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਕਿੰਨੀਆਂ ਸੋਹਣੀਆਂ ਸਿੰਘਾਂ ਦੀਆਂ ਪਰਕਰਮਾਂ, ਕਿੰਨੀਆਂ ਸੋਹਣੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਚਲੋ ਆਪਾਂ ਹੁਣ ਅੰਦਰ ਚੱਲਦੇ ਆਂਗੇ। ਬਾਕੀ ਤੁਹਾਨੂੰ ਇਤਿਹਾਸ ਬਾਰੇ ਦੱਸ ਵੀ ਦਿੱਤਾ, ਤਾਂ ਤੁਸੀਂ ਵੀਡੀਓ ਰੋਕ ਕੇ ਇਤਿਹਾਸ ਪੜ੍ਹ ਵੀ ਸਕਦੇ ਹੋਗੇ, ਸਾਹਮਣੇ ਲਿਖਿਆ ਵੀ ਹੋਇਆ ਹੈਗਾ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਜੀ ਇਹ। ਇੱਥੇ ਗੁਰੂ ਸਾਹਿਬ ਆਏ ਸੀਗੇ ਤੇ ਆ ਕੇ ਇੱਥੇ ਸਾਧੂਆਂ ਨਾਲ ਬਚਨ ਵਿਲਾਸ ਕੀਤੇ ਸੀ। ਕੋਈ ਉੱਚੀ ਜਗ੍ਹਾ ਦੇਖ ਕੇ ਬੈਠੇ ਸੀਗੇ, ਆਪਣਾ ਕਮਰ ਕੱਸਾ ਖੋਲ੍ਹ ਕੇ ਉਹਨਾਂ ਨਾਲ ਬਚਨ ਵਿਲਾਸ ਕੀਤੇ, ਉਹਨਾਂ ਨੂੰ ਤਾਰਿਆ, 84 ਲੱਖ ਤੋਂ ਮੁਕਤ ਕੀਤਾ ਉਹਨਾਂ ਨੂੰ। ਤੇ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਹੁਣ। ਹੁਣ ਤੁਹਾਨੂੰ ਕਰਵਾਉਂਦੇ ਹਾਂ ਆਪਾਂ ਦਰਸ਼ਨ ਬਾਬਾ ਜੀ ਦੇ। ਵਾਹਿਗੁਰੂ, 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 ਵਾਹਿਗੁਰੂ। ਇਹ ਹੈਗੀ ਹੈ ਜੀ ਉਹਨਾਂ ਸੰਤਾਂ ਦੀ ਜਗ੍ਹਾ। ਦੇਖੋ ਕਿੰਨੀ ਸੋਹਣੀ ਜਗ੍ਹਾ ਬਣਾਈ ਹੋਈ ਹੈਗੀ। ਤੇ ਇੱਧਰ ਸੰਤਾਂ ਦੀ ਜੋਤ ਆ ਜਿਹੜੀ ਨਿਰੰਤਰ ਚੱਲਦੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਹੁਣ ਤੁਹਾਨੂੰ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨ ਕਰਵਾਉਂਦੇ ਹਾਂ ਜੀ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦੇਖੋ ਜੀ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ। ਪਲਾਈਵੁੱਡ ਦਾ ਕੰਮ ਕੀਤਾ ਹੋਇਆ ਸਾਰੇ ਕੌਲਿਆਂ ਤੇ।
ਵਾਹਿਗੁਰੂ, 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 ਵਾਹਿਗੁਰੂ। ਦੇਖੋ ਜੀ, ਕਿੰਨਾ ਸੋਹਣਾ ਕੰਮ ਕੀਤਾ ਹੋਇਆ ਸਾਰੇ ਕੌਲਿਆਂ ਦੇ ਉੱਪਰ। ਪਲਾਈਵੁੱਡ ਦਾ ਕੰਮ ਆ ਸਾਰਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਆ ਜਾਓ, ਹੁਣ ਆਪਾਂ ਚੱਲਦੇ ਆਂਗੇ ਅਗਲੇ ਗੁਰੂ ਘਰ। ਤੁਹਾਨੂੰ ਕਰਵਾਉਂਦੇ ਆਂਗੇ ਆਪਾਂ ਦਰਸ਼ਨ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇਸ ਗੁਰੂ ਘਰ ਤੋਂ ਕਾਫੀ ਥੋੜ੍ਹੀ ਜਿਹੀ ਦੂਰ ਤੇ ਹੈਗਾ, ਮਤਲਬ ਕਿ ਜ਼ਿਆਦਾ ਦੂਰ ਵੀ ਨਹੀਂ ਹੈਗਾ, ਮਤਲਬ ਕਹਿਣ ਦਾ ਮਤਲਬ ਪਿੰਡ 'ਚ ਹੀ ਆ। ਇਹ ਗੁਰੂ ਘਰ ਹੈਗਾ ਸੀਗਾ, ਉਹ ਪਿੰਡ ਦੇ ਬਾਹਰ ਆ ਗੁਰੂ ਘਰ ਇਹ, ਜਿਹਤੋਂ ਆਪਾਂ ਹੁਣ ਆਏ ਹੈਗੇ, ਗੁਰਦੁਆਰਾ ਦਮਦਮਾ ਸਾਹਿਬ। ਤੇ ਹੁਣ ਜਿਹੜਾ ਆਪਾਂ ਗੁਰੂ ਘਰ ਜਾ ਰਹੇ ਹਾਂ, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਭੜੋਲਾ ਸਾਹਿਬ। ਤੇ ਸਾਹਮਣੇ ਆ ਜੀ ਗੁਰਦੁਆਰਾ ਭੜੋਲਾ ਸਾਹਿਬ, ਆ ਸਾਹਮਣੇ ਲਿਖਿਆ ਵੀ ਹੋਇਆ ਜੀ ਹਵੇਲੀ ਸਾਹਿਬ। ਤੇ ਚਲੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ। ਉਹ ਤੋਂ ਅਸੀਂ ਆ ਗਏ ਤੀ, ਇਹ ਗੁਰੂ ਘਰ ਪਿੰਡ ਦੇ ਵਿੱਚ ਬਣਿਆ ਹੋਇਆ ਜੀ। ਕਈ ਵਾਰੀ ਤੁਸੀਂ ਆਉਂਦੇ ਹੋ, ਉਲਝ ਜਾਂਦੇ ਹੋਗੇ, ਤਾਂ ਭੜੋਲਾ ਸਾਹਿਬ ਨਹੀਂ, ਹਵੇਲੀ ਸਾਹਿਬ ਲਿਖਿਆ ਹੋਇਆ ਹੈਗਾ, ਤੁਸੀਂ ਉਹ ਪੜ੍ਹ ਸਕਦੇ ਹੋ ਜੀ। ਤੇ ਆ ਜਾਓ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆਂਗੇ, ਅੰਦਰ ਲੈ ਕੇ ਚੱਲਦੇ ਹਾਂ ਜੀ। ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ। ਚਲੋ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਸਾਹਮਣੇ ਆ ਜੀ ਭੜੋਲਾ ਸਾਹਿਬ, ਜਿਹੜਾ ਕਿ ਗੁਰੂ ਜੀ ਨੇ ਬਚਨ ਕੀਤੇ ਸੀ, ਜਿੰਨਾ ਮਰਜ਼ੀ ਕੱਢੋ, ਪਰ ਇਹਨੂੰ ਖੋਲ੍ਹ ਕੇ ਨਹੀਂ ਦੇਖਣਾ। ਕਿੰਨੀਆਂ ਪੁਸ਼ਤਾਂ ਖਾਂਦੀਆਂ ਰਹੀਆਂ ਸੀ ਇਹਨਾਂ ਦੇ ਵਿੱਚੋਂ ਦਾਣੇ, ਪਰ ਦਾਣੇ ਨਹੀਂ ਮੁੱਕੇ। ਅੱਜ ਵੀ ਉਸੇ ਤਰ੍ਹਾਂ ਦਾਣੇ ਪਏ ਨੇ। ਨਿਰੰਤਰ ਜੋਤ ਚੱਲ ਰਹੀ ਹੈ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਬਾ ਜੀ, ਇਸ ਕਢਾਣੀ ਕਲਾਂ ਦਾ ਕੀ ਇਤਿਹਾਸ ਆ ਜੀ? ਇਸ ਪਿੰਡ ਦੇ ਵਿੱਚ ਚਾਰ ਗੁਰੂ ਘਰ ਨੇ, ਵਿਸਤਾਰਪੂਰਵਕ ਵਰਣਨ ਕਰਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਜਿਸ ਅਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਹੈ। ਇਸ ਨੂੰ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ ਵੀ ਕਿਹਾ ਜਾਂਦਾ ਹੈ। ਇਸ ਨਗਰ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ 25 ਫੱਗਣ 1688 ਬਿਕਰਮੀ ਨੂੰ ਪਹੁੰਚੇ ਨੇ। ਨਗਰ ਦੇ ਬਾਹਰਲੇ ਪਾਸੇ ਸਤਿਗੁਰੂ ਜੀ ਨੇ ਵਿਸਰਾਮ ਕੀਤਾ, ਦਮ ਲਿਆ। ਉੱਥੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਜਿਸ ਵੇਲੇ ਸਤਿਗੁਰੂ ਜੀ ਦਾ ਉਤਾਰਾ ਉਸ ਪਾਵਨ ਧਰਤੀ ਤੇ ਸੀਗਾ, ਉਸ ਵੇਲੇ ਬਾਬਾ ਸੂਰਤੀਆ ਜੀ ਜੋ ਇਸ ਨਗਰ ਦੇ ਨਿਵਾਸੀ ਸਨ ਔਰ ਗੁਰੂ ਘਰ ਦੇ ਮਸੰਦ ਵੀ ਸਨ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਵਿੱਚ ਆਏ ਹੋਏ ਨੇ, ਉਹਨਾਂ ਦੇ ਘਰੋਂ ਜਿਹੜੇ ਮਾਤਾ ਜੀ ਸਨ, ਮਾਤਾ ਹਰਦੋਈ ਜੀ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਉਹਨਾਂ ਦੀ ਸਤਿਗੁਰਾਂ ਦੇ ਨਾਲ ਰਿਸ਼ਤੇਦਾਰੀ ਵੀ ਲੱਗਦੀ ਸੀ, ਕਿਉਂਕਿ ਜੋ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਪਾਤਸ਼ਾਹ ਜੀ ਦੀ ਜੋ ਤੀਜਾ ਵਿਆਹ ਸੀ, ਦਇਆ ਰਾਮ ਖੱਤਰੀ, ਉਹਨਾਂ ਦੀ ਸੁਪੁੱਤਰੀ ਬੀਬੀ ਮਹਾਦੇਵੀ ਮਰਵਾਹੀ, ਕਿਉਂਕਿ ਉਹ ਵੀ ਮਰਵਾਹੇ ਖੱਤਰੀ ਸਨ ਤੇ ਇਹ ਜਿਹੜਾ ਪਰਿਵਾਰ ਸੀ ਇਹ ਵੀ ਮਰਵਾਹੇ ਖੱਤਰੀ ਸੀ। ਸੋ ਇਸ ਕਰਕੇ ਕਿਤੇ ਨਾ ਕਿਤੇ ਰਿਸ਼ਤੇਦਾਰੀ ਵੀ ਲੱਗਦੀ ਸੀ। ਸੋ ਜਦੋਂ ਪਰਿਵਾਰ ਨੂੰ ਪਤਾ ਲੱਗਿਆ, ਪਰਿਵਾਰ ਨੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਗ੍ਰਹਿ ਵਿਖੇ ਚਰਨ ਪਾਓ, ਨਗਰ ਵਿੱਚ ਚਰਨ ਪਾਓ। ਉਸ ਵੇਲੇ ਸਤਿਗੁਰਾਂ ਨੇ ਪਰਿਵਾਰ ਦੀ ਬੇਨਤੀ ਪ੍ਰਵਾਨ ਕਰਕੇ ਇਸ ਪਾਵਨ ਅਸਥਾਨ ਤੇ ਜਿੱਥੇ ਬਾਬਾ ਸੂਰਤੀਆ ਜੀ ਦੀ ਹਵੇਲੀ ਹੋਇਆ ਕਰਦੀ ਸੀ, ਚਰਨ ਪਾਏ ਔਰ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ 45 ਦਿਨ ਤਕਰੀਬਨ ਇਸ ਪਾਵਨ ਅਸਥਾਨ ਤੇ ਟਿਕੇ। ਪਰਿਵਾਰ ਨੇ ਬਹੁਤ ਸੇਵਾ ਕੀਤੀ, ਇਲਾਕੇ ਦੀ ਸੰਗਤ ਨੇ, ਨਗਰ ਦੀ ਸੰਗਤ ਨੇ ਸਤਿਗੁਰੂ ਜੀ ਦੀ ਸੇਵਾ ਕੀਤੀ। ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਉੱਥੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ, ਸਾਰੀਆਂ ਸੰਗਤਾਂ ਉੱਥੇ ਜੁੜਿਆ ਕਰਦੀਆਂ ਸਨ, ਦੀਵਾਨ ਸਜਿਆ ਕਰਦਾ ਸੀ। ਇਸੇ ਤਰ੍ਹਾਂ ਨਗਰ ਦੇ ਬਾਹਰਲੇ ਪਾਸੇ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸਤਿਗੁਰੂ ਜੀ ਅੰਮ੍ਰਿਤ ਵੇਲੇ ਦਾਤਨ ਕੁਰਲੀ ਜੰਗਲ ਪਾਣੀ ਵਾਸਤੇ ਜਾਇਆ ਕਰਦੇ। ਇੱਕ ਦਿਨ ਆਪਣੀ ਮੌਜ ਵਿੱਚ ਆ ਕੇ ਸਤਿਗੁਰੂ ਜੀ ਨੇ ਦਾਤਣ ਕਰਕੇ ਨਿੰਮ ਦੀ ਜਿਹੜੀ ਦਾਤਣ ਸੀ, ਜੋ ਉਸ ਵੇਲੇ ਉੱਥੇ ਟੋਬਾ ਸੀ ਜਿਸ ਨੂੰ ਲਖਿਆਣਾ ਟੋਬਾ ਕਿਹਾ ਜਾਂਦਾ ਸੀ, ਉਸ ਦੇ ਕੰਢੇ ਤੇ ਉਹ ਦਾਤਣ ਗੱਡ ਦਿੱਤੀ। ਉਹ ਸਮਾਂ ਪਾ ਕਰਕੇ ਹਰੀ ਹੋਈ, ਇੱਕ ਬਹੁਤ ਭਾਰੀ ਨਿੰਮ ਦੇ ਦਰਖਤ ਦੇ ਰੂਪ ਦੇ ਵਿੱਚ ਪ੍ਰਗਟ ਹੋਈ ਔਰ ਉਸ ਪਾਵਨ ਅਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਪਿਆ। ਇਸੇ ਤਰ੍ਹਾਂ ਇਸ ਪਾਵਨ ਅਸਥਾਨ ਤੇ ਸਤਿਗੁਰੂ ਜੀ ਦੀ ਰਿਹਾਇਸ਼ ਹੋਇਆ ਕਰਦੀ ਸੀ, ਪ੍ਰਸ਼ਾਦੇ ਪਾਣੀ ਦੀ ਸੇਵਾ ਇਹ ਜਿਹੜਾ ਪਰਿਵਾਰ ਸੀ ਸਾਰਾ ਪਰਿਵਾਰ ਕਰਿਆ ਕਰਦਾ ਸੀ। ਮਾਤਾ ਹਰਦੋਈ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜੋ ਰਸਦ ਹੈ, ਰਾਸ਼ਨ ਹੈ, ਉਹ ਸਮਾਪਤ ਹੋ ਗਿਆ, ਮਸਤਾਨਾ ਹੋ ਗਿਆ। ਸਤਿਗੁਰੂ ਜੀ ਕਹਿੰਦੇ ਨੇ, ਮਾਤਾ ਕੋਈ ਗੱਲ ਨਹੀਂ, ਤੂੰ ਚੱਕੀ ਵਿੱਚੋਂ ਕਣਕ ਦੇ ਦਾਣੇ ਲਿਆ। ਮਾਤਾ ਹਰਦੋਈ ਜੀ ਨੇ ਚੱਕੀ ਵਿੱਚੋਂ ਕਣਕ ਦੇ ਦਾਣੇ ਲਿਆਂਦੇ ਔਰ ਭੜੋਲੇ ਦੇ ਵਿੱਚ ਪਾ ਦਿੱਤੇ। ਬਚਨ ਕੀਤਾ ਕਿ ਅੱਜ ਤੋਂ ਬਾਅਦ ਇਸ ਭੜੋਲੇ ਦਾ ਢੱਕਣ ਨਹੀਂ ਚੱਕਣਾ, ਤੁਹਾਡੇ ਘਰੇ ਕਦੇ ਵੀ ਲੰਗਰ ਸਮਾਪਤ ਨਹੀਂ ਹੋਵੇਗਾ। ਸੋ ਇਸੇ ਤਰ੍ਹਾਂ ਕਹਿੰਦੇ ਨੇ ਕਿ ਪੰਜ ਪੁਸ਼ਤਾਂ ਤੱਕ ਲੰਗਰ ਚੱਲਦਾ ਰਿਹਾ। ਪੰਜਵੀਂ ਪੁਸ਼ਤ ਦੇ ਵਿੱਚ ਨਵੀਂ ਆਈ ਨੂੰਹ ਨੇ ਭੁਲੇਖੇ ਨਾਲ ਉਹ ਢੱਕਣ ਜਿਹੜਾ ਸੀ ਚੱਕ ਦਿੱਤਾ, ਜਿਸ ਤੋਂ ਬਾਅਦ ਜਿਹੜੀ ਉਹ ਬਰਕਤ ਸੀ ਉਹ ਸਮਾਪਤ ਹੋ ਗਈ। ਇਸੇ ਤਰ੍ਹਾਂ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ ਜਦੋਂ ਇਸ ਨਗਰ ਤੋਂ ਜਾਣ ਲੱਗੇ, ਉਸ ਵੇਲੇ ਸਤਿਗੁਰੂ ਜੀ ਨੇ ਪਰਿਵਾਰ ਨੂੰ ਚੋਲਾ ਸਾਹਿਬ, ਜੋੜਾ ਸਾਹਿਬ, ਪੋਥੀ ਸਾਹਿਬ ਅਤੇ ਇੱਕ ਮੰਜੀ ਬਖਸ਼ਿਸ਼ ਕੀਤੀ, ਜੋ ਕਿ ਜੋੜਾ ਸਾਹਿਬ, ਪੋਥੀ ਸਾਹਿਬ ਤੇ ਚੋਲਾ ਸਾਹਿਬ, ਜਿਸ ਚੋਲੇ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜੇ ਰਿਹਾ ਕਰਾਏ ਸੀ, ਉਹ ਪਾਵਨ ਚੋਲਾ। ਪੋਥੀ ਸਾਹਿਬ ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ, ਸੁਨਹਿਰੀ ਅੱਖਰਾਂ ਵਾਲੀ ਪੋਥੀ ਅਤੇ ਇੱਕ ਜੋੜਾ, ਜੋ ਕਿ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹੈ। ਔਰ ਜਿਹੜੀ ਮੰਜੀ ਹੈ ਉਸ ਦਾ ਬਾਣ ਅਤੇ ਦੌਣ, ਜੋ ਕਿ ਮੰਜੀ ਸਮਾਂ ਪਾ ਕਰਕੇ ਸਮਾਪਤ ਹੋ ਗਈ, ਸੰਭਾਲੀ ਨਹੀਂ ਗਈ, ਉਸ ਦਾ ਬਾਣ ਅਤੇ ਦੌਣ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਵਿਖੇ ਸੁਸ਼ੋਭਿਤ ਹੈ। ਸੋ ਇਸੇ ਤਰ੍ਹਾਂ ਨਾਲ ਹੀ ਸਤਿਗੁਰਾਂ ਨੇ ਵਰ ਦਿੱਤੇ ਕਿ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ, ਕੁਦਰਤੀ ਆਫਤ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ, ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ। ਔਰ ਇਹਨਾਂ ਅਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਨਿਜਾਤ ਮਿਲਿਆ ਕਰੇਗੀ। ਸੋ ਅੱਜ ਦੇ ਸਮੇਂ ਦੇ ਵਿੱਚ ਦੇਸਾਂ ਵਿਦੇਸਾਂ ਤੋਂ ਬੇਅੰਤ ਸੰਗਤਾਂ ਸ਼ਨੀਵਾਰ ਵਾਲੇ ਦਿਨ ਇਹਨਾਂ ਪਾਵਨ ਸਥਾਨਾਂ ਤੇ ਪਹੁੰਚਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਲਾਹੇ ਪ੍ਰਾਪਤ ਕਰਦੀਆਂ ਨੇ। ਸੋ ਇਸ ਤਰ੍ਹਾਂ ਕਰਕੇ 45 ਦਿਨ ਦਾ ਸਮਾਂ ਸਤਿਗੁਰੂ ਜੀ ਨੇ ਇਸ ਨਗਰ ਦੇ ਵਿੱਚ ਬਿਤਾਇਆ ਔਰ ਨਗਰ ਨੂੰ ਬੇਅੰਤ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਸਾਡੇ ਵੱਲੋਂ ਔਰ ਜੋ ਪਰਿਵਾਰ ਸੀ ਬਾਬਾ ਸੂਰਤੀਆ ਜੀ ਦਾ ਪਰਿਵਾਰ, ਉਹਨਾਂ ਦੇ ਵਿੱਚੋਂ ਹੀ ਸਾਡੇ ਸਤਿਕਾਰਯੋਗ ਮਦਨ ਗੋਪਾਲ ਜੀ, ਸਾਡੇ ਅੰਕਲ ਜੀ, ਬੱਚੇ ਬੈਠੇ ਨੇ। ਸੋ ਇਹਨਾਂ ਸਾਰੇ ਪਰਿਵਾਰ ਵੱਲੋਂ, ਸਾਡੇ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।